ਮੀਡੀਆ ਤੇ। ਬੰਦ ਕਰ।
ਪੀਐਸ ਸਦਰ ਦੇ ਏਰੀਆ ਪੈਂਦਾ ਹੈ ਜੀ, ਇੰਦਰਾ ਕਾਲੋਨੀ, ਗਲੀ ਨੰਬਰ 2। ਇੱਕ ਲੇਡੀ ਰਹਿੰਦੀ ਸੀ ਇੱਥੇ, ਵੀਣਾ ਰਾਣੀ, ਉਹਦੇ ਮੁੰਡੇ ਨਾਲ ਵਰਿੰਦਰ। ਤੇ ਉਹਦੇ ਘਰ ਦੇ ਵਿੱਚ ਹੀ ਦੋ ਟੈਨੈਂਟਸ ਰਹਿ ਰਹੇ ਸੀ, ਕਿਰਾਏਦਾਰ, ਉਹ ਅਟਾਰੀ ਤੋਂ ਬਿਲੋਂਗ ਕਰਦਾ ਹੈ। ਲਗਭਗ 2.5-2 ਸਾਲ ਤੋਂ ਰਹਿ ਰਿਹਾ ਇੱਥੇ। ਤੇ ਕੱਲ ਰਾਤੀ ਇੱਕ ਪਾਰਟੀ ਚੱਲ ਰਹੀ ਸੀ ਇਹਨਾਂ ਦੀ, ਦਾਰੂ ਦੀ ਪਾਰਟੀ ਵੀ ਚੱਲ ਰਹੀ ਸੀ। ਇਹ ਨਸ਼ੇ ਦੇ ਵਿੱਚ ਸ਼ਾਇਦ ਕੁਝ ਝਗੜ ਲਿਆ ਤੇ ਆਪਸ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਗਿਆ। ਇਸ ਤੂੰ ਤੂੰ ਮੈਂ ਮੈਂ ਦੇ ਵਿੱਚ ਇਹਦੀ ਕਤਲ ਹੋ ਚੁੱਕੀ ਹੈ। ਸਾਨੂੰ ਇਹ ਤਾਂ ਪ੍ਰਾਈਮਾ ਫੇਸੀ ਲੱਗ ਰਿਹਾ ਹੈ।
ਤੁਹਾਨੂੰ ਨਹੀਂ ਲੱਗਦਾ ਜਿਹੜੇ ਕਿਰਾਏਦਾਰ ਰਹਿੰਦੇ ਆ ਜਾਂ ਜਿਹੜੇ ਰੱਖਦੇ ਆ, ਉਹਨਾਂ ਨੂੰ ਪੁਲਿਸ ਨੂੰ ਵੈਰੀਫਾਈ ਜ਼ਰੂਰ ਕਰਾਉਣਾ ਚਾਹੀਦਾ ਤਾਂ?
ਬਿਲਕੁਲ ਜੀ, ਬਿਲਕੁਲ। ਇਹ ਇੱਕ ਸਭ ਤੋਂ ਵੱਡਾ ਐਗਜ਼ਾਮਪਲ ਹੈ ਸਾਰਿਆਂ ਨੂੰ ਕਿ ਜਿਹੜੇ ਵੀ ਕਿਰਾਏਦਾਰ ਤੁਹਾਡੇ ਘਰ ਦੇ ਵਿੱਚ ਰਹਿੰਦਾ ਹੈ, ਇਹਨਾਂ ਦੇ ਵੈਰੀਫਿਕੇਸ਼ਨ ਬਿਲਕੁਲ ਜ਼ਰੂਰੀ ਹੈ। ਜਦ ਤੱਕ ਤੁਸੀਂ ਸਾਨੂੰ ਇਨਫੋਰਮੇਸ਼ਨ ਨਹੀਂ ਦਿੰਦੇ ਹੋ, ਅਸੀਂ ਉਹਨਾਂ ਦੀ ਵੈਰੀਫਿਕੇਸ਼ਨ ਨਹੀਂ ਹੋ ਸਕਦਾ, ਇਹੋ ਜਿਹੀ ਹਾਦਸਾ ਹੋ ਸਕਦੀ ਹੈ।
ਇਹ ਤਾਂ ਸੁਣਨ ਚ ਆ ਰਿਹਾ ਕਿ ਉਹ ਜਿਹੜਾ ਇੱਕ ਲੜਕਾ ਹੈ।
ਅਸੀਂ ਵੈਰੀਫਾਈ ਕਰ ਰਹੇ ਜੀ ਉਹਦਾ ਨਾਂ, ਵੈਸੇ ਛੋਟਾ ਨਾਂ ਦੱਸ ਦਿਆ ਇਹਨਾਂ ਨੇ। ਆਪਾਂ ਸਾਰਾ ਉਹਨਾਂ ਦੀ ਟਰੇਸ ਕਰ ਰਹੇ ਹਾਂ, ਉਹ ਕਿੱਥੋਂ ਦਾ ਰਹਿਣ ਵਾਲਾ ਹੈ, ਕਿੱਥੋਂ ਆਇਆ ਹੈ, ਕਿਹੜੇ ਕੇਸ ਦਾ ਪੀਓ ਹੈ, ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ।
ਠੀਕ ਹੈ।
ਮੇਰਾ ਨਾਮ ਭਾਈ ਨਵਲ ਸ਼ਰਮਾ, ਮੈਂ ਪਿੱਛੋਂ ਲੁਧਿਆਣੇ ਦਾ ਰਹਿਣ ਵਾਲਾ। ਇਹ ਮੇਰੇ ਵਾਈਫ ਨੇ ਤੇ ਇਹ ਮੇਰੀ ਭੂਆ ਫੱਫ ਦੀ ਡੈਥ ਹੋਈ ਆ, ਜਿਨ੍ਹਾਂ ਨੂੰ ਮਾਰਿਆ ਉਹਨਾਂ ਨੇ। ਤੇ ਮੈਨੂੰ ਪੂਰੀ ਇਹਨਾਂ ਨੇ ਆ ਕੇ ਫਿਰ ਉਠਾਇਆ। ਮੈਂ ਜਦੋਂ ਸੁੱਤਾ ਪਿਆ ਸੀਗਾ, ਮੇਰੀ ਵਾਈਫ ਨੇ ਉਠਾਇਆ ਮੈਨੂੰ ਵੀ ਇੱਦਾਂ ਇੱਦਾਂ ਵੀ ਲੁੱਟੇ ਗਏ, ਆਹ ਹੋ ਗਿਆ, ਉਹ ਹੋ ਗਿਆ। ਮੈਂ ਕੀ ਗੱਲ ਹੋਈ? ਇਹ ਕਹਿੰਦੀ ਕਿਰਾਏਦਾਰ ਨੇ ਦੱਸਿਆ, ਉੱਪਰ ਜਿਹੜੇ ਕਿਰਾਏ ਤੇ ਰਹਿੰਦੇ ਉਹਨੇ, ਉਹ ਕਿਰਾਏਦਾਰ ਦੂਜੀ ਉਹਨਾਂ ਨੇ ਦੱਸਿਆ ਕਿ ਸਾਨੂੰ ਵੀ ਆਹ ਗੱਲ ਹੋ ਗਈ। ਤੇ ਮੈਂ ਆ ਕੇ ਦੇਖਿਆ, ਮੇਰੇ ਕੋਲ ਦੇਖਿਆ ਨਹੀਂ ਗਿਆ, ਮੈਂ ਤਾਂ ਬਸ ਜਾਂਦਾ ਹੀ।
ਲੁੱਟ ਕਿੰਨੀ ਕੁ ਹੋਈ ਹੈ, ਕੁਝ ਪਤਾ?
ਲੁੱਟ ਮੈਨੂੰ ਭਾਜੀ ਇੰਨਾ ਪਤਾ ਵੀ ਸੋਨਾ ਵਗੈਰਾ ਵਾਹਵਾ ਸੀਗਾ ਮੇਰੀ ਭੂਆ ਸੱਸ ਕੋਲ।
ਕੰਮ ਕੀ ਕਰਦੇ ਸੀ ਉਹ?
ਤੇ ਉਹ ਸਰਕਾਰੀ ਨੌਕਰੀ ਕਰਦੇ, ਬਿਜਲੀ ਬੋਰਡ ਦੇ ਵਿੱਚ ਸੀਗੇ ਤੇ ਪੈਨਸ਼ਨ ਵੀ ਉਹਨਾਂ ਨੂੰ ਆਉਂਦੀ ਸੀਗੀ ਤੇ ਉਹਨਾਂ ਦੇ ਮਤਲਬ ਕਿ ਸੀਗਾ ਸਭ ਕੁਝ, ਮਤਲਬ ਕਿ ਪਰਮਾਤਮਾ ਦੇ ਸਭ ਕੁਝ ਸੀਗਾ। ਬਸ ਉਹਨਾਂ ਨੇ ਹਾਂ, ਰਿਟਾਇਰ ਹੋ ਚੁੱਕੇ ਸੀਗੇ ਤੇ ਸਰਕਾਰੀ ਨੌਕਰੀ ਸੀ ਬਿਜਲੀ ਬੋਰਡ ਦੇ ਵਿੱਚ।
ਰਿਟਾਇਰਮੈਂਟ ਹੋ ਗਏ ਸੀ?
ਤੇ ਉਹ ਸੋਨਾ ਵਗੈਰਾ ਉਹ ਉਹਨਾਂ ਨੇ ਦੇਖਿਆ ਵੀ ਉਹਨਾਂ ਕੋਲ ਜੋ ਵੀ।
ਲੱਗਦਾ ਕਿ ਲੁੱਟ ਦੀ ਨੀਅਤ ਕਰਕੇ ਹੀ ਉਹਨਾਂ ਨੇ ਮਾਰਿਆ?
ਲੁੱਟ ਦੀ ਨੀਅਤ ਕਰਕੇ ਸਭ ਕੁਝ ਉਹਨਾਂ ਨੇ ਸੋਨਾ ਲੈ ਕੇ ਗਏ ਨੇ, ਜੋ ਪੈਸਾ ਧੇਲਾ ਜੋ ਘਰੇ ਸੀਗਾ, ਜੋ ਵੀ ਉਹਨਾਂ ਨੇ ਕਿਹਾ ਸਭ ਸਭ ਲੈ ਗਏ ਉਹ ਬਸ, ਬਸ ਲੁੱਟ ਕੇ।
ਕੀ ਮੰਗ ਕੀ ਕਰਦੇ ਜੀ?
ਮੰਗ ਹੀ ਕਰਦੇ ਵੀ ਉਹਨਾਂ ਨੂੰ ਲੱਭੋ, ਲੱਭ ਕੇ ਉਹਨਾਂ ਨੂੰ ਮੰਗ ਦੀ ਸਜ਼ਾ ਜੋ ਉਹਨਾਂ ਦੀ ਬਣਦੀ ਸਜ਼ਾ ਨੂੰ ਦੇਣ, ਬਸ ਕਾਨੂੰਨ ਸਜ਼ਾ ਦੇਵੇ ਬਸ।
ਪਹੁੰਚੇ, ਕੀ ਕੰਮ ਹੋਇਆ, ਕੀ ਮਾਮਲਾ ਹੋਇਆ ਸਾਰਾ?
ਮੈਂ ਤਲਵਿੰਦਰ ਸਿੰਘ ਭਾਟੀਆ ਜੀ। ਮੈਂ ਤੇ ਸਵੇਰੇ ਰੂਟੀਨ ਦੀ ਤਰ੍ਹਾਂ ਆਪਣੇ ਘਰ ਉੱਠਿਆ ਹਾਂ ਤੇ ਮੈਨੂੰ ਸਵੇਰੇ ਗਲੀ ਵਿੱਚੋਂ ਫੋਨ ਆਇਆ ਵੀ ਭਾਜੀ, ਇੱਥੇ ਸਾਡੀ ਗਲੀ 'ਚ ਇੱਕ ਮਰਡਰ ਹੋ ਗਿਆ। ਤੇ ਉਹਦੇ ਵਿੱਚ ਮੈਂ ਫਿਰ ਤਿਆਰ ਤਿਉਰ ਹੋ ਕੇ ਤੇ ਮੌਕੇ ਤੇ ਆਇਆ ਹੁਣ ਆਪ ਵੇਖਣ। ਤੇ ਅੰਦਰ ਗਿਆ ਵਾਂ, ਮੈਂ ਦੇਖਿਆ ਤੇ ਉਹ ਦੇਖਿਆ ਤੇ ਉਹ ਲਾਸ਼ ਜਿਹੜੀ ਭੁੰਜੇ ਪਈ ਹੋਈ ਹੈ।
ਸਰ, ਇਹ ਕਿੱਥੇ ਕਿਹੜੀ ਜਗ੍ਹਾ ਹੋਇਆ?
ਇਹ ਇੰਦਰਾ ਕਲੋਨੀ ਗਲੀ ਨੰਬਰ 2 ਦੇ ਵਿੱਚ ਹੋਇਆ ਜੀ ਵਾਕਿਆ ਹੋਇਆ। ਵੀਨਾ ਭੈਣ ਜੀ ਹੈਗੇ ਜਿਨ੍ਹਾਂ ਦੀ ਡੈਥ ਹੋਈ ਹੈ।
ਸਰ, ਇਹ ਕਿਸ ਤਰ੍ਹਾਂ ਕੋਈ ਪਤਾ ਲੱਗਾ ਕੌਣ ਹੈਗੇ ਸੀ?
ਨਹੀਂ, ਮੈਨੂੰ ਦੇਖੋ ਮੈਂ ਨਾ ਜਾਣਦਾ ਨਾ ਮੈਨੂੰ ਪਤਾ, ਪਰ ਇਹ ਪਤਾ ਲੱਗਾ ਵੀ ਉਹ ਕੋਠੇ ਤੇ ਕੋਈ ਕਿਰਾਏਦਾਰ ਰਹਿੰਦੇ ਸੀ। ਦੋ ਕਿਰਾਏਦਾਰ ਰਹਿੰਦੇ ਆ, ਇੱਕ ਲੇਡੀਜ਼ ਰਹਿੰਦੇ ਆ, ਉਹ ਕੁਆਲਿਟੀ 'ਚ ਲੱਗੇ ਆ, ਤੇ ਇੱਕ ਦੂਜੇ ਕਿਰਾਏਦਾਰ ਮੁੰਡਾ ਇਕੱਲਾ ਰਹਿ ਰਿਹਾ ਸੀ। ਤੇ ਜਿਹੜਾ ਇਕੱਲਾ ਕਿਰਾਏਦਾਰ ਸੀ, ਇਹ ਜਿਹੜਾ ਮਾਲਕਾਂ ਦਾ ਮੁੰਡਾ, ਉਹ ਇੱਕ ਦੂਜੇ ਨਾਲ ਸ਼ਰਾਬ ਸ਼ਰੂਬ ਪੀਂਦੇ ਹੁੰਦੇ ਸੀ, ਰੋਜ਼ ਬਹਿਣ ਖਲੋਣ ਕਰਦੇ ਸੀ। ਤੇ ਜਿਹੜਾ ਮੁੰਡਾ ਸ਼ਰਾਬੀ ਉਹਨਾਂ ਦਾ, ਉਹ ਸਾਰਾ ਘਰ ਦਾ ਭੇਤ ਭੂਤ ਦਿੰਦਾ ਹੁੰਦਾ ਸੀ। ਤੇ ਸੁਣਨ 'ਚ ਇਹ ਆਇਆ ਵੀ ਜਿਹੜਾ ਮੁੰਡਾ ਉੱਪਰ ਕਿਰਾਏਦਾਰ ਸੀ, ਉਹਦਾ ਕੋਈ ਦੋਸਤ ਵੀ ਇੱਥੇ ਆਂਦਾ ਹੁੰਦਾ ਸੀ ਤੇ ਉਹ ਹੈ ਵੀ ਕਹਿੰਦੇ ਪੀਓ ਵਗੈਰਾ ਹੈਗਾ ਸੀ ਕੁਛ। ਤੇ ਰਾਤੀ ਇਹ ਮੁੰਡੇ ਨੇ, ਬੱਲੂ ਨੇ ਸ਼ਰਾਬ ਪੀਤੀ ਨਾਲ ਬਹਿ ਕੇ ਮਾਲਕਾਂ ਦੇ, ਤੇ ਉਹ ਪਤਾ ਲੱਗਾ ਵੀ ਮੁੰਡਾ ਕਹਿੰਦਾ ਵੀ ਮੈਨੂੰ ਸ਼ਰਾਬ ਵਿੱਚ ਕੁਛ ਪਾ ਕੇ ਦਿੱਤਾ ਤੇ ਮੈਨੂੰ ਪਤਾ ਨਹੀਂ ਕੁਛ ਘਬਰਾਹਟ ਹੋ ਰਹੀ ਸੀ। ਤੇ ਦੂਜਾ ਨੰਬਰ ਇਹ ਵੀ ਪਤਾ ਲੱਗਾ ਵੀ ਉਹ ਜਿਹੜੇ ਕਿਰਾਏਦਾਰ ਹੈਗੇ ਸੀ, ਉਹਨਾਂ ਨੇ ਬਾਹਰ ਚਲ ਜਾਣਾ ਸੀ ਅੱਜ। ਉਹ ਵੀ ਮੁੰਡਾ ਡਿਵੋਰਸ ਹੈਗਾ ਕੋਠੇ ਵਾਲਾ ਜਿਹੜਾ ਕਿਰਾਏਦਾਰ ਸੀ, ਜਾਂ ਕੋਈ ਕਹਿ ਰਹੇ ਵੀ ਖੋਰੇ ਉਹਦੀ 10 ਦਿਨ ਹੋ ਗਏ ਤੋਂ ਜਨਾਨੀ ਚਲ ਗਈ ਹੋਈ ਸੀ। ਤੇ ਉਹ ਰਾਤੀ ਉਹਨਾਂ ਕੋਈ ਖਵਾਇਆ ਪਿਆ ਤੇ ਸਵੇਰੇ ਜਦੋਂ ਦੂਜੇ ਕਿਰਾਏਦਾਰ ਉੱਠ ਕੇ ਥੱਲੇ ਆਏ ਮੋਟਰ ਲਾਉਣ ਲਈ, ਉਹਨਾਂ ਵੇਖਿਆ ਗੇਟ ਖੁੱਲ੍ਹਾ ਚੌਰ ਚਪਾਟੇ। ਉਹਨਾਂ ਮਾਲਕਾਂ ਨੂੰ ਵੇਖਿਆ, ਉਠਾਉਣ ਦੀ ਕੋਸ਼ਿਸ਼ ਕੀਤੀ ਤੇ ਮਾਲਕਾਂ ਦੀ ਜਿਹੜੀ ਉਹ ਡੈੱਡ ਬੋਡੀ ਜਿਹੜੀ ਉਹ ਬੈੱਡ ਤੋਂ ਥੱਲੇ ਪਈ ਹੋਈ। ਉਹਨਾਂ ਉਸੇ ਵੇਲੇ ਗਲੀ ਜਾ ਕੇ ਚੀਕ ਚਿਹਾੜਾ ਪਾਇਆ ਤੇ ਉੱਥੋਂ ਜਿਹੜਾ ਇਹ ਗੱਲ ਜਿਹੜੀ ਹੈ ਰੌਲਾ ਪੈ ਗਿਆ।
ਮੌਕੇ ਤੇ ਪੁਲਿਸ ਆ ਗਈ?
ਮੌਕੇ ਤੇ ਪੁਲਿਸ ਆ ਗਈ ਜੀ। ਹੁਣ ਦੇਖੋ ਪੁਲਿਸ ਵੀ ਕੀ ਕਰੇ ਵਿਚਾਰੀ, ਪੁਲਿਸ ਦਾ ਕੀ ਕਸੂਰ ਹੈ? ਪੁਲਿਸ ਨੂੰ ਜਦੋਂ ਆਪਾਂ ਵੈਰੀਫਿਕੇਸ਼ਨ ਹੀ ਨਹੀਂ ਕਰਾਉਂਦੇ, ਪੁਲਿਸ ਨੂੰ ਆਪਾਂ ਦੱਸਦੇ ਨਹੀਂ ਵੀ ਆਪਾਂ ਕਿਰਾਏਦਾਰ ਰੱਖਿਆ, ਤੇ ਉਹਦੇ 'ਚ ਪੁਲਿਸ ਦਾ ਕੀ ਕਸੂਰ ਹੈ?
ਜੀ। ਬਿਲਕੁਲ ਠੀਕ। ਹਾਂਜੀ, ਬਿਲਕੁਲ ਸਰ।
ਪੁਲਿਸ ਦੇ ਚਲੋ ਫਿਰ ਵੀ ਬੜੇ, ਮੈਂ ਕਹਿੰਦਾ ਬੜੇ ਆਪਣਾ ਸਾਡੇ ਇੱਥੋਂ ਦੇ ਐਸਐਚਓ ਡਿਪਟੀ ਜਿਹੜੇ ਐਸਪੀ ਚੰਗੇ ਨੇ, ਜਿਹੜੇ ਮੌਕੇ ਤੇ ਜਿਹੜੇ 5 ਮਿੰਟਾਂ ਦੇ ਵਿਦਇਨ 5 ਮਿੰਟ ਦੇ ਵਿੱਚ ਪਹੁੰਚ ਗਏ ਨੇ।
ਪਰ ਸਾਡਾ ਵੀ ਇੱਕ ਚੰਗੇ ਨਾਗਰਿਕ ਹੋਣ ਦੇ ਨਾਤੇ ਇਲਾਕੇ ਵਿੱਚ
ਕਹਿਣਾ ਚਾਹੋਗੇ ਜਿਨ੍ਹਾਂ ਨੇ ਕਿਰਾਏਦਾਰ ਰੱਖੇ ਆਪਣੀ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਕਰਾਉਣ ਜਿਨ੍ਹਾਂ ਨੇ ਕਿਰਾਏਦਾਰ?
ਦੇਖੋ, ਇਹ ਤੇ ਕੰਪਲਸਰੀ, ਆਪਾਂ ਪੜ੍ਹੇ ਲਿਖੇ ਲੋਕ ਆ, ਆਪਾਂ ਕਿਹੜੇ ਅਨਪੜ੍ਹ ਆ? ਦੇਖੋ ਜੀ, ਆਪਾਂ ਕਿਰਾਏਦਾਰ ਰੱਖਦੇ ਆ ਤੇ ਸਾਨੂੰ ਉਹਨਾਂ ਦਾ ਆਧਾਰ ਕਾਰਡ ਜਾਂ ਵੋਟਰ ਕਾਰਡ ਲੈਣ ਲੱਗਿਆ ਸਾਨੂੰ ਕੀ ਇਤਰਾਜ਼ ਹੈ? ਆਪਾਂ ਪੁਲਿਸ ਨੂੰ ਦਿੱਤਾ ਹੋਵੇ, ਪੁਲਿਸ ਨੇ ਐਡਰੈਸ ਲਿਖਿਆ ਹੋਵੇ। ਪੁਲਿਸ ਨੂੰ ਹੁਣ ਜਿਵੇਂ ਆ ਮਰਡਰ ਹੋਇਆ, ਪੁਲਿਸ ਨੇ ਵੱਧ ਤੋਂ ਵੱਧ 1 ਘੰਟੇ ਵਿੱਚ ਕੇਸ ਟ੍ਰੇਸ ਕਰ ਲੈਣਾ ਸੀ। ਦੇਖੋ, ਹੁਣ ਮੁਸ਼ਕਲ ਤੇ ਆਏਗੀ ਨਾ ਪੁਲਿਸ ਨੂੰ ਟ੍ਰੇਸ ਕਰਨ ਲੱਗਿਆ, ਕਰ ਤੇ ਲਏਗੀ, ਪਰ ਮੁਸ਼ਕਲ ਆਏਗੀ ਜੇ ਬੰਦਾ ਉਹ ਬਾਹਰ ਚਲ ਗਿਆ ਆ। ਮੰਨ ਲਓ ਜਿਵੇਂ ਕਹਿ ਰਹੇ ਸੀ ਕਿਰਾਏਦਾਰ ਕਹਿ ਰਹੇ, ਮਾਲਕ ਮਕਾਨ ਕਹਿ ਰਿਹਾ ਸੀ ਕਿ ਉਹਨਾਂ ਬਾਹਰ ਚਲ ਜਾਣਾ ਸਵੇਰੇ, ਤੇ ਉਹ ਜਿਵੇਂ ਕਾਂਡ ਕਰ ਗਏ ਆ, ਜੇ ਮੰਨ ਲਓ ਬੰਦਾ ਫਲਾਈਟ ਤੇ ਚਲ ਗਿਆ ਤੇ ਫਿਰ ਆਪਾਂ ਬੰਦੇ ਨੂੰ ਕਿੱਥੋਂ ਫੜਾਂਗੇ, ਹਨਾ? ਇਹ ਪੁਲਿਸ ਨੂੰ ਮੁਸ਼ਕਲ ਆਏਗੀ ਇਸ ਚੀਜ਼ ਦੀ। ਬਾਕੀ ਮੈਂ ਇੱਕ ਚੰਗੇ ਦੇ ਨਾਗਰਿਕ ਹੋਣ ਦੇ ਨਾਤੇ ਲੋਕਾਂ ਨੂੰ ਇਹ ਅਪੀਲ ਕਰਾਂਗਾ ਵੀ ਜਿਹੜਾ ਵੀ ਕੋਈ ਆਪਣਾ ਕਿਰਾਏਦਾਰ ਰੱਖਦਾ ਨਾ, ਉਹ ਜ਼ਰੂਰ ਇਸ ਚੀਜ਼ ਨੂੰ ਆਇਡੈਂਟੀਫਾਈ ਕਰਾਉਣ ਮਾਲਕ ਮਕਾਨ ਵੀ ਆਪਾਂ ਇਹ ਕਿਰਾਏਦਾਰ ਰੱਖਿਆ ਤੇ ਇਹਦਾ ਆਹ ਆਧਾਰ ਕਾਰਡ, ਆਹ ਵੋਟਰ ਕਾਰਡ, ਆਹ ਪ੍ਰੂਫ ਹੈਗੇ ਆ।